ਨਯੰਗ ਸਿੰਘ ਵੀਰ ਦਾ ਕਟਿਆ ਗਿਆ ਮੋਟਰਸਾਈਕਲ ਦਾ ਚਲਾਨ ਉਤੋਂ ਬਾਅਦ ਪੁਲਿਸ ਨਾਲ ਹੋਈ ਕਾਫੀ ਬਹਿਸ-ਭਾਜੀ ਜਦੀ ਤਸਵੀਰਾਂ ਤੁਹਾਨੂੰ ਹੁਣੇ ਪੇਗੀਆਂ ਇੱਕ ਨੌਜਵਾਨ ਜੋ ਕਿ ਨਯੰਗ ਸਿੰਘ ਬਾਣੇ ਦੇ ਵਿੱਚ ਆਇਆ ਸੀ ਬਾਈਕ ਦੇ ਵਿੱਚ ਪੁਲਿਸ ਨੇ ਉਸ ਨੂੰ ਰੋਕਿਆ ਰੋਕਣ ਤੋਂ ਬਾਅਦ ਉਹਦੇ ਕਾਗਜ਼ ਪੱਤਰ ਚੈੱਕ ਕੀਤੇ ਗਏ ਲੇਕਿਨ ਕਾਗਜ਼ ਪੱਤਰ ਕੰਪਲੀਟ ਨਾ ਹੋਣ ਕਰਕੇ ਪੁਲਿਸ ਵੱਲੋਂ ਚਲਾਨ ਕੱਢ ਦਿੱਤਾ ਗਿਆ ਉਤੋਂ ਬਾਅਦ ਕਾਫੀ ਉੱਥੇ ਹੰਗਾਮਾ ਆਇਆ ਕਾਫੀ ਮੈਂਬਰ ਇਕੱਠੇ ਹੋ ਗਏ ਮੈਂਬਰ ਇਕੱਠੇ ਹੋਣ ਤੋਂ ਬਾਅਦ ਕਾਫੀ ਜ਼ਿਆਦਾ ਉੱਥੇ ਰੋਲਾ ਰੱਪਾ ਪਿਆ ਪੁਲਿਸ ਨਾਲ ਤਗੜੀ ਬਹਿਸ ਹੁੰਦੀ ਨਜ਼ਰਾਂ ਦੀ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਉਤੋਂ ਬਾਅਦ ਬਿਆਨਬਾਜ਼ੀ ਵੀ ਜਿਹੜੀ ਹੈਗੀ ਆ ਉਹ ਨੈਂਕ ਸਿੰਘਾਂ ਵੱਲੋਂ ਕੀਤੀ ਗਈ ਹੈਗੀ ਕਿ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾਗਾ ਕਿ ਅਸੀਂ ਕਾਗਜ਼ਪੱਤੇ ਚੈੱਕ ਕੀਤੇ ਸਾਨੂੰ ਕਾਗਜ਼ ਸਹੀ ਨਹੀਂ ਮਿਲੇ ਜਿੱਤੋਂ ਬਾਅਦ ਅਸੀਂ ਚਲਾਨ ਕੱਟਤਾ ਆ ਹੁਣ ਚਲਾਨ ਤਾਂ ਕੱਟਿਆ ਗਿਆ ਹੈ ਲੇਕਿਨ ਮਾਮਲਾ ਜਿਹੜਾਗਾ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਗਿਆ ਕੀ ਕਹਿ ਰਹੇ ਨੇ ਨੈਂਕ ਸਿੰਘ ਵੀਰ ਉਹ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ ਆਉ ਚਾਹੁੰਦੇ ਆ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ ਇਹ ਬੇਨਤੀ ਆ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਹੋਤੀ ਤਾਂ ਕਿ ਸਾਨੂੰ ਮਿਲੇ ਨੀਗੇ ਕਿ ਅਸੀਂ ਤ੍ਰਿੰਦਰ ਸਾਹਿਬ ਸਾਨੂੰ ਮਿਲੇ ਤੇ ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਨ ਕਰੋ ਬਖੂਬੀ ਚਲਾਨ ਕਰੋ ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਇੱਕ ਤਾਂ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਦੌਟ ਨੰਬਰ ਪਲੇਟ ਸੀਗਾ ਇਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਚੈੱਕ ਕੀਤੇ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਅਸੀਂ ਬਦੌੜ ਨੰਬਰ ਅਪਡੇਟ ਚਲਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ ਉਹ ਕਹਿੰਦਾ ਆਰਸੀ ਘਰ ਪਈ ਹੈ ਉਹਨੂੰ ਫੈਨ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ ਤੇਰਾ ਮੋਬਾਈਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਥਰਨ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਲਾਇਆ ਤੇ ਸਾਡੇ ਵਾਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਚਰਾਣ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਨੇ ਤੇ ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ ਅਹੀ ਤਾਂ ਕਿਉਂ ਅਹੀ ਕਿਹਾ ਨਹੀਂ ਭਾਈ ਕਾਨੂੰਨ ਸਾਰੇ ਨਹੀਂ ਕੋਜਾ ਪੇਪਰ ਚੈੱਕ ਵੀ ਕਰਨੇ ਜਿਹੜੇ ਕੋਈ ਨਹੀਂ ਪੇਪਰ ਹੋਇਆ ਉਹ ਦਾ ਤਰਾਨ ਕਟਿਆ ਉਹ ਕਾਨੂੰਨੀ ਕਾਰਵਾਈ ਹੋਣੀ ਇਹ ਉਹ ਬੋਡਰ ਬੋਡਰ ਬੋਰਡ ਤੇ ਇਹਦਾ ਅਜੇ ਫਿਰ ਨਾਲ ਤਰਾਨ ਕੀਤਾ ਬਰਡ ਨੰਬਰ ਪਲੇਟ ਆ ਇਹਦੀ ਆਰ.ਸੀ. ਹਾਂ ਤੇ ਕਿਹਦੇ ਆ ਜੀ ਮੋਟਰ ਤੇ ਨੰਨੇ ਜਾਨੇ ਕਿਹੜੇ ਨੇ ਇਹ ਹੁਣ ਤੁਹਾਨੂੰ ਕੀ ਇਹ ਅਸੀਂ ਭਾਵ ਸਿੰਘਾ ਵੱਲੋਂ ਦਾ ਇਹ ਆ ਕਿ ਨੇ ਆਰ.ਸੀ. ਅਸੀਂ ਦੇ ਜਾਨੇ ਤੁਹਾਨੂੰ ਭਾਈ ਤਰਾਨ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਦੇ ਦੋ ਹੋਰ ਕਿਵੇਂ ਨੇ ਉਹਦੇ ਜੀ ਸਰਦਪੁਰ ਨੇ ਮੈਂ ਇਹ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ ਹਾਂ ਜਿਹੋਦਾ ਜਿਵੇਂ ਨਾਨ ਦਾ ਬਾਹੋ ਸਾਡੇ ਦੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ ਇਹ ਤਾਂ ਤਾਂ ਨਵਾਂਗੇ ਅਸੀਂ ਤੇ ਅਸੀਂ ਗਲਤ ਨਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਰਹਿਵਾਂਗੇ ਜੀ ਹੁਣ ਆਰਸੀ ਲਿਆ ਜਦੋਂ ਮੁੰਡਾ ਦਿੱਤਾ ਹੋਣ ਮੋਰਸਲ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈ ਤੇ ਆਪਣਾ ਕਰਾਨ ਪੁੱਟ ਕੇ ਆਪਾਂ ਹਾਂ ਮੋਰਸਲ ਨਾ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮਲਾਜਮ ਦੀਆਂ ਪਰ ਸਿਕورٹی ਨੰਬਰ ਪਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਦਾ ਆਪਣੀਆਂ ਸਿਕورٹی ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਸ ਕਰਕੇ ਥੋੜਾ ਰੁਕਿਆ ਸੀਗਾ ਇਹਨਾਂ ਦਾ ਚਲੰਗ ਨਹੀਂ ਉਹਦੇ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ ਮੇਰੇ ਫੀਡ ਹੈਗੀ ਉਹਨਾਂ ਕੋਲ ਹਾਂਜੀ ਇਹਨਾਂ ਦਾ ਨੰਬਰ ਪਲੇਟਾਂ ਜੋ ਨੇ ਇੱਕਦਮ ਨਹੀਂ ਲੱਗਿਆ